ਹਾਂ, ਹਾਂ। ਮੈਂ ਆਉਣਾ ਲਾਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਵਿਦੇਸ਼ ਵਿੱਚ ਵਸਦੀਆਂ ਸਿੱਖ ਸੰਗਤਾਂ ਨੂੰ ਨਿਮਰਤਾ ਸਹਿਤ ਹੱਥ ਜੋੜ ਕੇ ਬੇਨਤੀ ਹੈ ਕਿ ਜਦੋਂ ਬਾਬਰ ਹਿੰਦੁਸਤਾਨ ਤੇ ਚੜ੍ਹ ਕੇ ਆਇਆ ਤੇ ਗੁਰੂ ਨਾਨਕ ਪਾਤਸ਼ਾਹ ਨੂੰ ਇਹ ਬਚਨ ਕਹਿਣਾ ਪਿਆ, "ਖੁਰਾਸਾਨ ਖਸਮਾਨਾ ਕੀਆ ਹਿੰਦੁਸਤਾਨ ਡਰਾਇਆ, ਏਤੀ ਮਾਰ ਪਈ ਕੁਰਲਾਣੇ ਤੈਂ ਕੀ ਦਰਦ ਨਾ ਆਇਆ।" ਕਿਉਂਕਿ ਉਹ ਤਾਕਤਵਰ ਸੀ, ਵੱਡਾ ਸੀ ਤੇ ਗਰੀਬਾਂ ਤੇ ਮਜ਼ਲੂਮਾਂ ਦੇ ਉੱਤੇ ਤਸ਼ੱਦਦ ਕਰਦਾ, ਉਹਨਾਂ ਨੂੰ ਲੁੱਟਦਾ ਸੀ। ਇਸ ਕਰਕੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਅਕਾਲ ਪੁਰਖ ਵਾਹਿਗੁਰੂ ਨੂੰ ਤਾਅਨਾ ਮਾਰਿਆ। ਸ਼੍ਰੋਮਣੀ ਪੰਥ ਅਕਾਲੀ ਦਸਮੇਸ਼ ਤਰਨਾ ਦਲ ਦੀ ਫੌਜ ਜਿਸ ਨਗਰ ਵਿੱਚ ਪਹੁੰਚੀ ਹੈ, ਇਸ ਨਗਰ ਦਾ ਨਾਂ ਹੈ ਸੁਰਸਿੰਘ। ਇਸ ਨਗਰ ਦੇ ਵਿੱਚ ਵੀ ਇੱਕ ਬਹੁਤ ਬੇਇਨਸਾਫੀ ਹੋਈ ਆ, ਬਹੁਤ ਵੱਡੀ ਘਟਨਾ ਹੋਈ ਹੈ ਕਿ ਇੱਕ ਨੌਜਵਾਨ ਨੂੰ ਨਗਰ ਦੇ ਹੀ ਕੁਛ ਧਨਾਢਾਂ ਵੱਲੋਂ ਕੁੱਟ-ਕੁੱਟ ਕੇ ਤੇ ਮਾਰ ਦਿੱਤਾ ਗਿਆ ਹੈ। ਔਰ ਇਹਦੀ ਬਹੁਤੀ ਜਾਣਕਾਰੀ ਜਿਹੜੀ ਆਪਾਂ ਉਹਨਾਂ ਦੇ ਪਿਤਾ ਕੋਲ ਲਵਾਂਗੇ ਵੀ ਕਦੋਂ ਦੀ ਗੱਲ ਹੈ ਜੀ, ਕਿੰਨੇ ਦਿਨ ਹੋ ਗਏ ਆ ਅੱਜ ਉਸ ਨੌਜਵਾਨ ਦੀ ਮੌਤ ਨੂੰ?
31 ਤਰੀਕ ਹੋ ਗਈ।
ਹਾਂਜੀ?
31 ਤਰੀਕ।
31 ਤਰੀਕ ਆ ਜਿਹੜੀ ਲੰਘ ਗਈ ਆ।
ਹਾਂਜੀ।
ਅੱਜ 7 ਜੂਨ ਆ ਜੀ। 8-9 ਦਿਨ ਹੋ ਚੁੱਕੇ ਆ ਔਰ ਜਿਹੜੇ ਨੌਜਵਾਨਾਂ ਨੇ ਇਸ ਗਰੀਬ ਪਰਿਵਾਰ ਦੇ ਨੌਜਵਾਨ ਨੂੰ ਕੁੱਟ-ਕੁੱਟ ਕੇ ਮਾਰ ਦਿੱਤਾ ਹੈ, ਜਿਨ੍ਹਾਂ ਨੇ ਮਾਰਿਆ ਉਹਨਾਂ ਦੇ ਉੱਤੇ ਅੱਜ ਤੱਕ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ। 8-9 ਦਿਨ ਬੀਤ ਚੁੱਕੇ ਆ। ਜਦੋਂ ਸ਼੍ਰੋਮਣੀ ਪੰਥ ਅਕਾਲੀ ਦਸਮੇਸ਼ ਤਰਨਾ ਦਲ ਨੂੰ ਪਤਾ ਲੱਗਾ, ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਮੇਜਰ ਸਿੰਘ ਸੋਢੀ ਸਾਹਿਬ, ਮੌਜੂਦਾ ਮੁਖੀ ਮਿਸਲ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ, 1300 ਘੋੜਸਵਾਰ, ਉਹਨਾਂ ਨੇ ਇਸ ਹੋਏ ਤਸ਼ੱਦਦ ਦੀ ਜਿੱਥੇ ਨਿਖੇਧੀ ਕੀਤੀ ਆ, ਉੱਥੇ ਨਾਲ ਹੀ ਪਰਿਵਾਰ ਦੀ ਹਮਾਇਤ ਕਰਨ ਦੀ ਵੀ ਗੱਲ ਕੀਤੀ ਹੈ। ਸਰਦਾਰ ਜੋਗਿੰਦਰ ਸਿੰਘ ਜੀ ਜਲਾਲ, ਜਥਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਅਤੇ ਪ੍ਰਚਾਰ ਸੇਵਾ, ਇਹਨਾਂ ਦੀ ਡਿਊਟੀ ਲਾਈ, ਦਾਸ ਦੀ ਡਿਊਟੀ ਲਾਈ, ਸਰਦਾਰ ਦਿਲਬਾਗ ਸਿੰਘ ਜੀ, ਸਰਦਾਰ ਗੁਰਜੰਟ ਸਿੰਘ ਜੀ, ਸੋ ਸਿੰਘਾਂ ਦੀ ਡਿਊਟੀ ਲਾ ਕੇ ਮਹਾਂਪੁਰਖਾਂ ਨੇ ਪਰਿਵਾਰ ਦੀ ਖਬਰਸਾਰ ਲੈਣ ਵਾਸਤੇ ਇਹਨਾਂ ਨਾਲ ਕੀ ਘਟਨਾ ਵਾਪਰੀ ਹੈ, ਕੀ ਕੁਛ ਹੋਇਆ ਔਰ ਸਾਰੀ ਗੱਲ ਜਿਹੜੀ ਸਾਹਮਣੇ ਆਈ ਹੈ। ਵੇਖੋ, ਜਿਨ੍ਹਾਂ ਨੇ ਮੁੰਡਾ ਕੁੱਟ-ਕੁੱਟ ਕੇ ਮਾਰਤਾ ਹੈ, ਉਹ ਦੋਸ਼ ਲਾਉਂਦੇ ਆ ਵੀ ਮੁੰਡੇ ਨੇ ਚੋਰੀ ਕੀਤੀ ਹੈ। ਪਹਿਲਾਂ ਤੇ ਕੋਈ ਚੋਰੀ ਅਜੇ ਸਾਬਤ ਨਹੀਂ ਹੋਈ, ਉਹਦੇ ਉੱਤੇ ਕਿਸੇ ਕਿਸਮ ਦੀ ਕੋਈ ਚੋਰੀ ਸਾਬਤ ਨਹੀਂ ਹੈ। ਕੁਛ ਦੇਰ ਵਾਸਤੇ ਆਪਾਂ ਮੰਨ ਵੀ ਲੈਂਦੇ ਆ ਵੀ ਜੇ ਕਿਤੇ ਉਹ ਚੋਰੀ ਕਰਨ ਵੀ ਮੰਨ ਲਓ ਗਿਆ ਹੋਊਗਾ ਜਾਂ ਕੋਈ ਓਟ ਦੀ ਗੋਲੀ ਖਾਂਦਾ ਸੀ, ਕਿਤੇ ਨਸ਼ੇ ਦੀ ਤੋੜ ਵੀ ਮੰਨ ਲੈਂਦੇ ਆ, ਪਰ ਇਹ ਅਧਿਕਾਰ ਕਿਹਨੇ ਦਿੱਤਾ ਹੈ ਕਿ ਉਸ ਨੌਜਵਾਨ ਨੂੰ ਡਾਂਗਾਂ ਸੋਟਿਆਂ ਦੇ ਨਾਲ ਕੁੱਟ-ਕੁੱਟ ਕੇ ਮਾਰ ਦਿੱਤਾ ਜਾਵੇ? ਅਸੀਂ ਆਪਣੇ ਆਪ ਦੇ ਵਿੱਚ ਹੀ ਕੋਰਟ ਕਚਹਿਰੀਆਂ ਬਣ ਕੇ ਬਹਿ ਗਏ ਹਾਂ। ਵੇਖੋ, ਉਸ ਮੁੰਡੇ ਦੇ ਨਾਲ, ਮਹਾਵੀਰ ਸਿੰਘ ਉਸ ਮੁੰਡੇ ਦਾ ਨਾਂ ਹੈ ਤੇ ਇਸ ਪਰਿਵਾਰ ਦਾ ਬੱਚਾ ਹੈ ਤੇ ਇਹ ਉਹਦਾ ਪਰਿਵਾਰ ਖਲੋਤਾ ਹੈ ਮਗਰ। ਉਸ ਮੁੰਡੇ ਦੇ ਨਾਲ ਹੋਇਆ ਧੱਕਾ। ਮੁੰਡਾ ਵੀ ਅਜੇ ਕੁਆਰਾ ਸੀ। ਇਹ ਉਹਨਾਂ ਦੇ ਫਾਦਰ ਸਾਹਿਬ ਖੜ੍ਹੇ ਆ, ਉਹਨਾਂ ਦੇ ਭੈਣ ਜੀ ਆ, ਮੁੰਡਾ ਅਜੇ ਕੁਆਰਾ ਸੀ। ਤੇ ਇਹ ਅਸੀਂ ਪ੍ਰਸ਼ਾਸਨ ਨੂੰ, ਚੇਤਾਵਨੀ ਦਿੰਦੇ ਆ ਕਿ 8-9 ਦਿਨ ਬੀਤ ਜਾਣ ਦੇ ਬਾਵਜੂਦ ਅਜੇ ਕਿਸੇ ਇੱਕ ਸ਼ਖਸ ਦੀ ਵੀ ਜਿਹੜੀ ਆ ਗ੍ਰਿਫਤਾਰੀ ਨਹੀਂ ਹੋਈ, ਭਾਵੇਂ ਕਿ ਦੋ ਜਣਿਆਂ ਤੇ ਕਾਗਜ਼ੀ ਕਾਰਵਾਈ ਕਰਕੇ ਪਰਚਾ ਜਿਹੜਾ ਕੱਟਿਆ, ਪਰ ਗ੍ਰਿਫਤਾਰੀ ਕਿਸੇ ਦੀ ਨਹੀਂ ਹੋਈ। ਇਦਾਂ ਹੀ ਆ ਜੀ?
ਹਾਂਜੀ, ਹਾਂਜੀ।
ਅਜੇ ਤੱਕ ਗ੍ਰਿਫਤਾਰੀ ਕਿਸੇ ਦੀ ਨਹੀਂ ਗੀ। ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਦੋਸ਼ੀਆਂ ਨੂੰ ਫੜ ਕੇ ਛੇਤੀ ਤੋਂ ਛੇਤੀ ਸਲਾਖਾਂ ਦੇ ਪਿੱਛੇ ਕਰੋ ਤੇ ਬਣਦੀ ਉਹਨਾਂ ਤੇ ਕਾਰਵਾਈ ਕਰਕੇ ਉਹਨਾਂ ਨੂੰ ਜੇਲ੍ਹ ਦਾ ਰਸਤਾ ਵਿਖਾਓ। ਜੇ ਪ੍ਰਸ਼ਾਸਨ ਨੇ ਕਾਨੂੰਨੀ ਕਾਰਵਾਈ ਨਾ ਕੀਤੀ ਆਪਣੀ ਬਣਦੀ, ਤੇ ਮਜਬੂਰਨ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਸੰਘਰਸ਼ ਕਰਨ ਵਾਸਤੇ ਮਜਬੂਰ ਹੋਵੇਗਾ। ਇਸ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ। ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਮਿਸਲ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ ਦੀ, 1300 ਘੋੜਸਵਾਰ ਚੱਲਦਾ ਵਹੀਰ ਚੱਕਰਵਰਤੀ ਨਿਹੰਗ ਸਿੰਘਾਂ, ਮੌਜੂਦਾ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਇਸ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ। ਜਿਸ ਵੀ ਢੰਗ ਦੇ ਨਾਲ ਸਾਨੂੰ ਇਨਸਾਫ ਲੈਣਾ ਪਿਆ, ਉਸੇ ਹੀ ਢੰਗ ਨਾਲ ਲਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।